ਕੀ ਗੱਲ ਹੋਈ ਹੈ, ਤੁਹਾਨੂੰ ਕੀ ਖਬਰ ਆਈ ਹੈ?
ਸਾਨੂੰ ਤਾਂ ਹੁਣ ਪਤਾ ਲੱਗਿਆ। ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ।
ਤੇ ਹੁਣ ਕੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ?
ਹਾਏ ਹਾਏ ਹਾਏ, ਸਰਕਾਰ ਤੋਂ ਇਹੀ ਮੰਗ ਹੈ ਸਾਡੀ ਵੀ ਦੋਸ਼ੀਆਂ ਨੂੰ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਏ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ ਓਏ।
ਪੰਜਾਬ ਦੇ ਵਿੱਚ ਅੱਜ ਫਿਰ ਤੋਂ ਗੋਲੀ ਚੱਲ ਗਈ ਆ ਤੇ ਇੱਕ ਮਾਂ ਦਾ ਪੁੱਤ ਫਿਰ ਮਾਰਿਆ ਗਿਆ। Shohana kabaddi cup ਦੇ ਉੱਤੇ ਇਹ ਗੋਲੀਆਂ ਚੱਲੀਆਂ, ਜਿਹਦੇ ਵਿੱਚ ਰਾਣਾ ਬਲਾਚੌਰੀਏ ਦੀ ਜਾਨ ਚਲੇ ਗਈ ਆ। ਸ਼ੂਟਰਾਂ ਨੇ ਸਿੱਧਾ ਆ ਕੇ ਉਸੇ ਨੂੰ ਟਾਰਗੇਟ ਕੀਤਾ ਤੇ ਉਹਦੀ ਜਾਨ ਲੈ ਲਈ ਆ। ਪੰਜਾਬ ਦੇ ਵਿੱਚ ਪਤਾ ਨਹੀਂ ਕੀ ਹੋ ਰਿਹਾ, ਕਿਸ ਦੀ ਨਜ਼ਰ ਲੱਗ ਗਈ ਪੰਜਾਬ ਨੂੰ। ਜਿੱਥੇ ਕਬੱਡੀ ਟੂਰਨਾਮੈਂਟ ਮੇਲੇ ਜਾਣੇ ਜਾਂਦੇ ਸੀ ਪੰਜਾਬ ਦੀ ਜਵਾਨੀ ਦੇ ਲਈ, ਉੱਥੇ ਹੀ ਹੁਣ ਟੂਰਨਾਮੈਂਟਾਂ ਦੇ ਉੱਤੇ ਪੰਜਾਬੀਆਂ ਦੀ ਜਾਨਾਂ ਜਾਣ ਲੱਗ ਗਈਆਂ। ਕੌਣ ਅਕਸਰ ਇਹਦਾ ਜ਼ਿੰਮੇਵਾਰ, ਕਿਉਂ ਹੋ ਰਿਹਾ ਹੈ? ਜੰਗਲ ਰਾਜ ਬਣਦਾ ਜਾ ਰਿਹਾ ਹੈ ਪੰਜਾਬ ਹੌਲੀ ਹੌਲੀ। ਔਰ ਸੋਹਾਣਾ ਕੱਪ ਦਾ ਤੁਹਾਨੂੰ ਪਤਾ ਹੈ ਕਿੱਡਾ ਵੱਡਾ ਕੱਪ ਸੀ, ਮੋਹਾਲੀ ਜ਼ਿਲ੍ਹੇ ਦਾ ਮੰਨਿਆ ਪਰਮੰਨਿਆ ਕੱਪ ਹੁੰਦਾ। ਕਿੰਨੇ ਉੱਥੇ ਲੋਕਾਂ ਨੇ ਪੈਸਾ ਲਾਇਆ ਸੀਗਾ, ਜਿਹੜੇ ਪ੍ਰਮੋਟਰਾਂ ਨੇ ਉਹ ਕਬੱਡੀ ਕੱਪ ਕਰਵਾਇਆ ਸੀਗਾ, ਟਰੈਕਟਰ ਤੱਕ ਦੇਣੇ ਸੀ, ਸਕਾਰਪੀਓ ਗੱਡੀਆਂ ਤੱਕ ਦੇਣੀਆਂ ਸੀ, ਕਰੋੜਾਂ ਰੁਪਇਆ ਲਾਇਆ ਹੋਇਆ ਸੀ ਉਹਨੇ। ਕਿਸ ਦੇ ਲਈ ਲਾਇਆ ਸੀ? ਉਹਨੇ ਪੰਜਾਬੀਆਂ ਦੇ ਲਈ ਲਾਇਆ ਸੀ, ਪੰਜਾਬੀ ਦੀ ਜਵਾਨੀ ਦੇ ਲਈ ਲਾਇਆ ਸੀ। ਪਰ ਕੀ ਹੋਇਆ ਉੱਥੇ, ਕੀ ਮਿਲਿਆ? ਸਾਰਾ ਕੁਝ ਧਰਿਆ ਧਰਾਇਆ ਲੈ ਗਿਆ। ਲੋਕਾਂ ਨੂੰ ਸਮਝ ਹੀ ਨਹੀਂ ਲੱਗੀ ਉੱਥੇ ਕੀ ਹੋ ਗਿਆ। ਹੁਣ ਲੋਕ ਸੋਚਾਂ ਵਿੱਚ ਪਏ ਹੋਏ ਆ, ਕਿਸੇ ਕੋਈ ਕੋਈ ਤਾਂ ਇਹ ਸੋਚਦੇ ਸੀ ਕਿ ਕੋਈ ਮਜ਼ਾਕ ਚੱਲ ਰਿਹਾ, ਕੋਈ ਕੋਈ ਇਹ ਸੋਚਦਾ ਸੀ ਕੋਈ ਪਟਾਕੇ ਚਲਾ ਰਿਹਾ। ਕੋਲ ਖੜੇ ਲੋਕਾਂ ਨੇ ਇੰਟਰਵਿਊ ਦੇ ਰਿਹਾ ਸੋਸ਼ਲ ਮੀਡੀਆ ਤੇ, ਤੁਸੀਂ ਵੀ ਦੇਖਿਆ ਹੋਣਾ ਕਿ ਰਾਣਾ ਬਲਾਚੌਰੀਏ ਦੇ ਸ਼ੂਟਰਾਂ ਨੇ ਮੂੰਹ ਦੇ ਉੱਪਰ ਆ ਕੇ ਕਾਲਾ ਕੱਪੜਾ ਪਾ ਲਿਆ। ਕੋਲ ਖੜੇ ਲੋਕਾਂ ਨੂੰ ਇਹ ਲੱਗਾ ਕਿ ਕੋਈ ਇਹਨਾਂ ਦੀ ਯਾਰ ਦੋਸਤੀ ਹੈ, ਕੋਈ ਮਜ਼ਾਕ ਕਰ ਰਿਹਾ। ਜਦੋਂ ਉਦੋਂ ਹੀ ਪਤਾ ਲੱਗਿਆ, ਉਦੋਂ ਹੀ ਭੱਜ ਨੱਠ ਸਾਰਿਆਂ ਨੂੰ ਪੈ ਗਈ, ਜਦੋਂ ਇੱਕ ਨੇ ਮੂੰਹ ਦੇ ਉੱਪਰ ਕੱਪੜਾ ਪਾ ਲਿਆ ਤੇ ਦੂਜੇ ਨੇ ਸਾਹਮਣੇ ਉਹ ਥਾੜ ਥਾੜ ਗੋਲੀਆਂ ਦੀ ਬਾਛੜ ਕਰ ਦਿੱਤੀ ਤੇ ਰਾਣਾ ਬਲਾਚੌਰੀਏ ਨੂੰ ਸ਼ੂਟ ਕਰਕੇ ਇੱਕ ਮਿੰਟ ਦੇ ਵਿੱਚ ਇੱਥੋਂ ਆਉਂਦੀ ਹੈ ਕਿ ਇੰਨੀ ਭੀੜ ਦੇ ਵਿੱਚ ਬੰਦੇ ਨੂੰ ਟਾਰਗੇਟ ਕਰਕੇ ਚਲੇ ਜਾਂਦੇ ਆ ਤੇ ਉੱਥੇ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਰਹਿੰਦਾ, ਪੁਲਿਸ ਦਾ ਕਿਸੇ ਨੂੰ ਕੋਈ ਡਰ ਨਹੀਂ ਰਹਿੰਦਾ, ਲੋਕਾਂ ਦਾ ਕਿਸੇ ਨੂੰ ਕੋਈ ਡਰ ਨਹੀਂ ਰਹਿੰਦਾ, ਕਿਉਂਕਿ ਲੋਕਾਂ ਦਾ ਇਹ ਮੰਨਣਾ ਕਿ ਸਪਲੈਂਡਰ ਮੋਟਰਸਾਈਕਲ ਸਟਾਰਟ ਖੜਾ ਸੀਗਾ। ਜਦੋਂ ਲੋਕ ਉੱਥੇ ਸੀਗੇ, ਲੋਕਾਂ ਦੇ ਵੱਲ ਨੂੰ ਵੀ ਹਵਾ ਦੇ ਵਿੱਚ ਫਾਇਰ ਕੀਤੇ ਕਿ ਲੋਕ ਡਰ ਜਾਣ, ਉਹਨਾਂ ਦੇ ਵੱਲ ਨਾ ਆਉਣ। ਤੇ ਮੂੰਹ ਤੇ ਕੱਪੜਾ ਇਸ ਲਈ ਪਾਇਆ ਸੀਗਾ ਕਿਉਂਕਿ ਰਾਣਾ ਬਲਾਚੌਰੀਏ ਦੇ ਕੋਲ ਵੀ ਲਾਇਸੈਂਸ ਅਸਲਾ ਸੀਗਾ, ਉਹਦੇ ਕੋਲ ਖੁਦ ਦਾ ਪਿਸਟਲ ਵੀ ਸੀ, ਇਸ ਕਰਕੇ ਉਸਦੇ ਮੂੰਹ ਦੇ ਉੱਪਰ ਕੱਪੜਾ ਪਾਇਆ ਕਿ ਉਸ ਨੂੰ ਕੁਝ ਵੀ ਪਤਾ ਨਾ ਲੱਗ ਸਕੇ। ਲੋਕ ਇੱਥੇ ਕਹਿ ਰਹੇ ਆ ਕਿ ਲੋਕ ਅਸੀਂ ਫੋਟੋ ਖਿਚਾ ਰਹੇ ਸੀ ਪਲੇਅਰਾਂ ਦੇ ਨਾਲ, ਬਹੁਤ ਵਧੀਆ ਮੇਲਾ ਚੱਲ ਰਿਹਾ ਸੀ, ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਸੀ ਤੇ ਇੱਕ ਮਿੰਟ ਦੇ ਵਿੱਚ ਆ ਕੇ ਠਾਹ ਠਾਹ ਹੋ ਗਈ ਤੇ ਇੱਕ ਮਾਂ ਦਾ ਪੁੱਤ ਮਾਰਿਆ ਗਿਆ। ਦੱਸਿਆ ਇਹ ਜਾ ਰਿਹਾ ਕਿ ਇਸ ਦਾ ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਹੀ ਵਿਆਹ ਹੋਇਆ ਸੀਗਾ ਤੇ ਇਹ ਇੱਕ ਕਬੱਡੀ ਖਿਡਾਰੀ ਦੇ ਨਾਲ ਨਾਲ ਇੱਕ ਕਬੱਡੀ ਪ੍ਰਮੋਟਰ ਵੀ ਸੀਗਾ, ਜਿਹੜਾ ਕਿ ਕਬੱਡੀ ਨੂੰ ਪ੍ਰਮੋਟ ਕਰਦਾ ਸੀਗਾ, ਕਬੱਡੀ ਦੀ ਸੇਵਾ ਕਰਦਾ ਸੀਗਾ। ਹੁਣ ਲੋਕ ਡਰ ਰਹੇ ਆ, ਕਬੱਡੀ ਪਲੇਅਰ ਤਾਂ ਪਹਿਲਾਂ ਹੀ ਡਰ ਰਹੇ ਆ, ਬਹੁਤ ਕਬੱਡੀ ਪਲੇਅਰ ਛੱਡ ਚੁੱਕੇ ਆ ਕਬੱਡੀ। ਬਹੁਤ ਲੋਕ ਡਰ ਰਹੇ ਆ ਕਿ ਕਦ ਕਦੋਂ ਕੀ ਹੋ ਜਵੇ, ਸਾਨੂੰ ਕੁਝ ਵੀ ਨਹੀਂ ਪਤਾ ਲੱਗਦਾ। ਤੁਹਾਨੂੰ ਪਤਾ ਕਿ ਜਿੰਨੇ ਵੀ ਮੇਨ ਖਿਡਾਰੀ ਆ ਸਾਰੇ ਹੀ, ਉਹਨਾਂ ਨੂੰ ਵੀ ਥ੍ਰੈਟ ਆਉਂਦੇ ਹੀ ਰਹਿੰਦੇ ਆ, ਕਦੇ ਕਿਸੇ ਵੱਲੋਂ ਕਿ ਮੇਰੇ ਵੱਲੋਂ ਖੇਲਣਾ ਜਾਂ ਅੱਜ ਤੂੰ ਖੇਲਣਾ ਨਹੀਂ, ਅੱਜ ਤੂੰ ਇਦਾਂ ਕਰਨਾ, ਕਿਉਂਕਿ ਬਹੁਤ ਲੋਕਾਂ ਦੀਆਂ ਇੰਟਰਵਿਊ ਆਲਰੇਡੀ ਖਿਡਾਰੀਆਂ ਦੀਆਂ ਆ ਚੁੱਕੀਆਂ। ਬਹੁਤ ਖਿਡਾਰੀ ਛੱਡ ਚੁੱਕੇ ਆ ਪੰਜਾਬ ਦੇ ਵਿੱਚ ਖੇਡਣਾ, ਉਹ ਖੇਡਦੇ ਨਹੀਂ ਪੰਜਾਬ ਦੇ ਮੇਲੇ, ਉਹ ਬਾਹਰ ਹੀ ਖੇਲਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਸ ਟਾਈਮ ਦੇ ਉੱਪਰ ਪੰਜਾਬ ਦੇ ਵਿੱਚ ਕੋਈ ਵੀ ਕਾਨੂੰਨ ਨਹੀਂ ਆ, ਕਦੋਂ ਵੀ ਕੋਈ ਵੀ ਆ ਕੇ ਤੁਹਾਡੇ ਨਾਲ ਕੁਝ ਕਰ ਸਕਦਾ। ਉਹ ਵੀ ਐਡੇ ਵੱਡੇ ਇਕੱਠ ਦੇ ਵਿੱਚ, ਐਡੇ ਵੱਡੇ ਮੇਲਿਆਂ ਦੇ ਵਿੱਚ ਇਹ ਕੁਝ ਹੋ ਜਾਂਦਾ ਤੇ ਫਿਰ ਤੁਹਾਨੂੰ ਪਤਾ ਵੀ ਤੁਸੀਂ ਇਕੱਲੇ ਕਿਤੇ ਜਾਂਦੇ ਹੋਵੋਗੇ ਤਾਂ ਕੀ ਸੇਵ। ਸਮਝ ਨਹੀਂ ਲੱਗਦੀ ਪਈ ਹੋਰ ਕਿੰਨੀਆਂ ਜਾਨਾਂ ਜਾਣੀਆਂ, ਹੋਰ ਕਿੰਨੇ ਲੋਕ ਮਰਨਗੇ, ਇਹ ਕੀ ਹੋ ਰਿਹਾ ਪੰਜਾਬ ਨੂੰ, ਕੋਈ ਸਮਝ ਸਕਦਾ ਕਿ ਕਿਉਂ ਲੋਕ ਇੱਥੋਂ ਛੱਡ ਛੱਡ ਕੇ ਬਾਹਰ ਚਲੇ ਜਾਂਦੇ ਆ? ਪਰ ਰੋਕ ਕੋਸਦੇ ਰਹਿੰਦੇ ਆ ਕਿ ਯਾਰ ਅਸੀਂ ਆਪਣੇ ਪੰਜਾਬ ਜਾਣਾ, ਅਸੀਂ ਆਪਣੀ ਮਿੱਟੀ ਤੇ ਜਾਣਾ, ਅਸੀਂ ਵਾਪਸ ਜਾਣਾ, ਅਸੀਂ ਕਮਾਉਣ ਆਏ ਸੀ, ਕਮਾ ਲਿਆ, ਫਿਊਚਰ ਵਧੀਆ ਹੋ ਗਿਆ, ਪੈਸਾ ਆ ਗਿਆ, ਹੁਣ ਅਸੀਂ ਬਾਹਰ ਜਾਣਾ। ਜਦੋਂ ਬਾਹਰ ਆ ਕੇ ਵਾਰਦਾਤਾਂ ਦੇਖੀ ਦੀਆਂ, ਪੰਜਾਬ ਦੇ ਵਿੱਚ ਤਾਂ ਜੰਗਲ ਰਾਜ ਬਣਿਆ ਹੋਇਆ। ਤੁਹਾਡਾ ਕੁਝ ਨਹੀਂ ਪਤਾ ਕਿ ਤੁਹਾਨੂੰ ਪੰਜਾਬ ਜਾਂਦੀ ਸਾਰ ਗੋਲੀ ਵੱਜ ਜਾਣੀ, ਜਾਂ ਤੁਹਾਨੂੰ ਦਿੱਲੀ ਏਅਰਪੋਰਟ ਤੋਂ ਜਾਂਦੇ ਜਾਂਦੇ ਲੁੱਟ ਹੋ ਜਾਣਾ, ਜਾਂ ਤੁਹਾਡੇ ਨਾਲ ਕੀ ਹੋ ਜਾਣਾ, ਤਾਂ ਕੁਝ ਵੀ ਨਹੀਂ ਪਤਾ ਚੱਲਦਾ ਪਿਆ ਅੱਜ ਕੱਲ੍ਹ। ਸੋ ਤਾਂ ਹੀ ਜੋ ਇੱਕ ਵਾਰ ਪੰਜਾਬ ਨੂੰ ਛੱਡ ਕੇ ਚਲੇ ਜਾਂਦਾ, ਉਹ ਪੰਜਾਬ ਦੇ ਵਿੱਚ ਵਾਪਸ ਨਹੀਂ ਆਉਂਦਾ। ਪੰਜਾਬ ਇਸ ਟਾਈਮ ਦੇ ਉੱਪਰ ਪੂਰਾ ਜੰਗਲ ਰਾਜ ਬਣ ਚੁੱਕਿਆ, ਇੱਥੇ ਭਾਗ ਦੌੜ ਕੋਈ ਸਾਂਭਣ ਵਾਲਾ ਨਹੀਂ ਰਿਹਾ। ਕੀ ਹੁਣ ਕਿੱਡਾ ਮੇਲਾ ਕਰਵਾਇਆ ਸੀ ਬੰਦਿਆਂ ਨੇ, ਸੁਹਾਣੇ ਵਾਲਿਆਂ ਨੇ, ਮੰਨਿਆ ਪਰ ਮੰਨਿਆ ਟੂਰਨਾਮੈਂਟ ਆ ਉਹ ਸਾਡੇ ਏਰੀਏ ਦਾ, ਕੀ ਹੋ ਗਿਆ ਉੱਥੇ? ਇੱਕ ਮਿੰਟ 'ਚ ਸਾਰਾ ਕੁਝ ਬਰਬਾਦ ਹੋ ਗਿਆ। ਮਨਕੀਰਤ ਔਲਖ ਨੇ ਆਉਣਾ ਸੀਗਾ ਉੱਥੇ, ਉਸ ਤੋਂ ਆਉਣ ਤੋਂ ਪਹਿਲਾਂ ਹੀ ਗੋਲੀ ਚੱਲ ਗਈ। ਕਿੰਨਾ ਪੈਸਾ ਉਹਨਾਂ ਨੂੰ ਉੱਥੇ ਲਗਾਇਆ ਹੋਏਗਾ ਉਸ ਮੇਲੇ ਦੇ ਉੱਪਰ, ਕਿੰਨੇ ਲੋਕ ਕਿੱਡੀ ਕਿੱਡੀ ਦੂਰੋਂ ਉੱਥੇ ਆਏ ਹੋਣਗੇ, ਉਹਨਾਂ ਦਾ ਕੀ ਕਸੂਰ ਸੀ? ਔਰ ਉਹ ਜਿਹੜਾ ਤੁਸੀਂ ਮਾਂ ਦਾ ਪੁੱਤ ਮਾਰਤਾ, ਉਹਦਾ ਵਿਚਾਰੇ ਦਾ ਕੀ ਕਸੂਰ ਸੀ? ਗੱਲਾਂ ਤੁਸੀਂ ਬਹਿ ਕੇ ਵੀ ਹੱਲ ਹੋ ਸਕਦੀਆਂ ਸਾਰੀਆਂ, ਟੇਬਲ ਟਾਕ ਵੀ ਹੋ ਸਕਦੀ ਆ, ਨਾ ਕਿਸੇ ਦੀ ਇਦਾਂ ਜਾਨ ਲਿਆ ਕਰੋ, ਹੱਥ ਬੰਨ੍ਹਦੇ ਆ। ਪੰਜਾਬ ਨੂੰ ਸਮਝ ਲਓ, ਪੰਜਾਬ ਨੂੰ ਬਚਾ ਲਓ ਪੰਜਾਬੀਓ, ਤੁਹਾਡਾ ਹੀ ਪੰਜਾਬ ਆ। ਜਿੰਨੇ ਵੀ ਅੱਜ ਕੱਲ੍ਹ ਆਪਣੇ ਮੁੰਡੇ ਜਿਹੜੇ ਇਹ ਗਲਤ ਰਸਤਿਆਂ ਦੇ ਉੱਪਰ ਪਏ ਹੋਏ ਆ, ਵੀਰਿਓ ਤੁਹਾਡਾ ਹੀ ਪੰਜਾਬ ਆ, ਬਚਾ ਲਓ, ਨਾ ਉਹਨੂੰ ਇਦਾਂ ਜੰਗਲ ਰਾਜ ਬਣਾਓ। ਤੁਸੀਂ ਹਰ ਇੱਕ ਦੇ ਉੱਪਰ ਗੋਲੀਆਂ ਦੇ ਨਾਲ ਹਮਲਾ ਕਰ ਦਿੰਦੇ ਆ। ਇੱਕ ਇਹਦੇ ਵਿੱਚ ਕੁਝ ਵੀ ਨਹੀਂ ਮਿਲਣਾ, ਸਭ ਨੂੰ ਮਿਲਣੀ ਤਾਂ ਇੱਕੇ ਚੀਜ਼ ਮਿਲਣੀ ਹੈ, ਚੰਦਰੀ ਮੌਤ। ਸੋ ਥੋੜਾ ਸਮਝਿਆ ਕਰੋ, ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ, ਬਚਾ ਲਓ ਪੰਜਾਬ ਨੂੰ, ਤੁਹਾਡਾ ਹੀ ਪੰਜਾਬ ਆ, ਤੁਸੀਂ ਇੰਨਾ ਗੰਦ ਨਾ ਪਾਓ ਪੰਜਾਬ ਦੇ ਵਿੱਚ। ਬਾਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਲੋਕ ਬਹੁਤ ਹੀ ਅਪਸੈਟ ਹੋਏ ਆ ਇਸ ਘਟਨਾ ਤੋਂ ਬਾਅਦ।
ਕਹਿ ਰਹੇ ਆ ਲੋਕ ਵੀ ਹਰ ਇੱਕ ਮੇਲੇ ਦੇ ਉੱਪਰ ਇਦਾਂ ਹੀ ਕਿਸੇ ਨਾ ਕਿਸੇ ਦੀ ਲੜਾਈ ਹੋ ਜਾਂਦੀ ਆ, ਕਦੀ ਕੋਈ ਪਲੇਅਰ ਲੜ ਪੈਂਦਾ। ਹੁਣ ਕੋਈ ਵੀ ਮੇਲਿਆਂ ਦੇ ਵਿੱਚ ਉਹ ਪਹਿਲਾਂ ਵਾਲੇ ਮਜ਼ੇ ਹੀ ਨਹੀਂ ਰਹੇ ਜਿੱਥੇ ਜਦੋਂ ਹੁੰਦੀ ਸੀ ਕਬੱਡੀ, ਅਸਲੀ ਜ਼ੋਰ ਪਰਖੇ ਜਾਂਦੇ ਸੀਗੇ, ਕੌਲੀਆਂ ਕੜਛੀਆਂ ਦੇ ਉੱਪਰ ਕਬੱਡੀਆਂ ਦੇ ਕੱਪ ਹੁੰਦੇ ਸੀਗੇ, ਪਲੇਟਾਂ ਦੇ ਨਾਮ ਮਿਲਦੇ ਹੁੰਦੇ, ਉਦੋਂ ਹੁੰਦੀ ਸੀ ਪਿਓਰ ਕਬੱਡੀ, ਉਦੋਂ ਹੁੰਦਾ ਸੀ ਅਸਲੀ ਪੰਜਾਬ ਦਾ ਜੋਸ਼, ਉਦੋਂ ਹੁੰਦੀ ਸੀ ਜਵਾਨੀ। ਹੁਣ ਇੰਨੇ ਇੰਨੇ ਪੈਸੇ ਦੇ ਕੇ ਵੀ, ਇੰਨੇ ਇੰਨੇ ਪੈਸੇ ਲਾ ਕੇ ਵੀ ਪਤਾ ਹੀ ਨਹੀਂ ਲੱਗਦਾ ਪਿਆ ਕੀ ਹੋ ਰਿਹਾ ਕਬੱਡੀ ਖੇਡ ਦੇ ਵਿੱਚ, ਕੀ ਨਹੀਂ ਹੋ ਰਿਹਾ। ਸੋ ਸਮਝਣ ਦੀ ਲੋੜ ਆ, ਦੇਖਣ ਦੀ ਲੋੜ ਆ, ਪਰ ਸਰਕਾਰ ਨੂੰ ਹੁਣ ਇਸ ਦੇ ਉੱਪਰ ਦੇਖੋ ਕੀ ਕਰਦੀ ਹੈ, ਕੀ ਕਾਰਵਾਈ ਕਰਦੀ ਹੈ, ਕੀ ਕੌਣ ਇਹਦੀ ਜ਼ਿੰਮੇਵਾਰੀ ਲੈਂਦਾ। ਹਜੇ ਤੱਕ ਕਿਸੇ ਨੇ ਕੋਈ ਵੀ ਇਹਦੇ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਕੀ ਹੋਏਗਾ, ਕੀ ਨਹੀਂ ਹੋਏਗਾ। ਬਾਕੀ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹਦੇ ਆ ਕਿ ਰੱਬਾ ਪੰਜਾਬ ਨੂੰ ਬਚਾ ਲਾ। ਤੁਸੀਂ ਵੀ ਅਰਦਾਸ ਕਰਿਓ ਪੰਜਾਬ ਲਈ ਕਿ ਬਚ ਜਾਵੇ। ਬਹੁਤ ਮਾੜਾ ਹੋਇਆ, ਜੋ ਵੀ ਹੋਇਆ ਗਲਤ ਹੋਇਆ, ਐਦਾਂ ਨਹੀਂ ਹੋਣਾ ਚਾਹੀਦਾ ਸੀ। ਬਾਕੀ ਜੋ ਵੀ ਅਪਡੇਟ ਹੈਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਦੇ ਬਾਰੇ। ਤੁਹਾਡਾ ਕੀ ਵਿਚਾਰ ਆ, ਤੁਹਾਡੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਨਵੀਂ ਨਵੀਂ ਅਪਡੇਟ ਦੇ ਲਈ ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.